ਸੰਗਤ ਜੀ ਆ ਗੁਰਦੁਆਰਾ ਸ਼ਹੀਦਾਂ ਪਿੰਡ ਬੂਥਗੜ੍ਹ ਤੋਂ ਹੋ ਰਹੀ ਅਨਾਉਂਸਮੈਂਟ ਜਰੂਰ ਸੁਣਿਓ ਜਿਹੜਾ ਸਤਲੁਜ ਦਰਿਆ ਆ ਬਿਲਕੁਲ ਸਹਰਾਲੀ ਕਲੋਨੀ ਬੰਨ ਦੇ ਨਾਲ ਲੱਗ ਗਿਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸੇਵਾਦਾਰ ਉੱਥੇ ਵੱਧ ਤੋਂ ਵੱਧ ਪਹੁੰਚ ਸਕਣ ਜੀ

वं नौजवान कलोनी बंदि ते पहुचण जी कृपाला करोगी